ਪੰਜਾਬ ਭਰ ਦੇ ਵਿੱਚ ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ ਤੇ ਪਿੰਡਾਂ ਦੀ ਸਰਕਾਰ ਚੁਣਨ ਦੇ ਲਈ ਜਿਹੜਾ ਹੈਗਾ ਹੈ, ਲੋਕ ਵੀ ਜਿਹੜੇ ਨੇ ਉਹ ਵੀ ਪੱਬਾਂ ਭਾਰ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਜੇਕਰ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਮੁਕੰਮਲ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਪੰਜਾਬ ਦੇ 13,237 ਦੇ ਕਰੀਬ ਸਰਪੰਚਾਂ ਤੇ 83,437 ਦੇ ਕਰੀਬ ਪੰਚਾਂ ਦੀ ਚੋਣ ਹੁਣ ਹੋਣ ਜਾ ਰਹੀ ਹੈ। ਤਾਂ ਮੇਰੇ ਨਾਲ ਇਸ ਸਮੇਂ SDM Baba bakala ਸਾਹਿਬ ਅਮਨਪ੍ਰੀਤ ਸਿੰਘ ਮੌਜੂਦ ਨੇ। ਪਹਿਲਾਂ ਤਾਂ ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਹੈਗੇ ਆ, ਕਿਉਂਕਿ ਅੱਜ ਨਾਮਜ਼ਦਗੀਆਂ ਸ਼ੁਰੂ ਹੋਈਆਂ ਨੇ ਔਰ ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਉਤਸ਼ਾਹ ਕਿਸ ਤਰ੍ਹਾਂ ਦਾ ਦਿਖਾਈ ਦਿੱਤਾ? ਪਹਿਲਾ ਦਿਨ ਸੀਗਾ ਔਰ ਕਿੰਨੀਆਂ ਕੁ ਨਾਮਜ਼ਦਗੀਆਂ ਜੀ, ਕਿਉਂਕਿ 3 ਵਜੇ ਤੱਕ ਦਾ ਸਮਾਂ ਸੀਗਾ ਤਾਂ ਹੁਣ ਸਮਾਂ ਜਿਹੜਾ ਹੈਗਾ 3:30 ਦੇ ਕਰੀਬ ਤੱਕ, ਕੀ ਜਿਹੜਾ ਹੈਗਾ ਅੱਜ ਕੋਈ ਨਾਮਜ਼ਦਗੀ ਹਲਕਾ Baba bakala ਨਾਲ ਸੰਬੰਧਿਤ ਦਾਖਲ ਹੋਈ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ thank you, ਤੁਹਾਡੇ ਮੀਡੀਅਮ ਦੇ ਰਾਹੀਂ ਅਸੀਂ ਮੀਡੀਆ ਅਤੇ ਪਬਲਿਕ ਦੇ ਨਾਲ ਅਸੀਂ ਰੂਬਰੂ ਹੋ ਪਾ ਰਹੇ ਹਾਂ। ਐਂਡ ਇਹ ਹੈ ਜੀ ਕਿ ਮੇਰੇ ਕੋਲ Baba bakala ਦੇ ਅੰਦਰ ਦੋ ਬਲਾਕ ਨੇ। ਇੱਕ ਪਹਿਲਾ ਰਈਆ ਬਲਾਕ ਹੈ, ਜਿਸ 'ਚ 99 ਗ੍ਰਾਮ ਪੰਚਾਇਤਾਂ ਦੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਤਰਸਿੱਕਾ ਬਲਾਕ ਹੈ, ਜਿਸ 'ਚ 93 ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਨੇ। ਇਸ ਦੇ ਰਿਗਾਰਡਿੰਗ ਜੋ ਵੀ ਪੁਖਤਾ ਪ੍ਰਬੰਧ ਸੀਗੇ, ਉਹ ਸਾਰੇ ਕਰ ਲਏ ਗਏ ਨੇ। ਕੱਲ ਡਿਪਟੀ ਕਮਿਸ਼ਨਰ ਸਾਕਸ਼ੀ ਸੈਣੀ ਮੈਮ ਜੀ ਵੱਲੋਂ ਡੀਐਸਪੀਜ਼ ਦੇ ਨਾਲ ਤੇ SDM ਦੇ ਨਾਲ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਵੀ ਕੀਤੀ ਗਈ ਸੀ। ਸਿਕਿਉਰਿਟੀ ਦੇ ਵੀ ਸਾਰੇ ਪੁਖਤਾ ਪ੍ਰਬੰਧ ਕਰਨ ਲਈ ਕਹਿ ਦਿੱਤਾ ਗਿਆ ਹੈ। ਜੇਕਰ Baba bakala ਦੀ ਗੱਲ ਕਰੀਏ ਤਾਂ ਇੱਥੇ ਜੋ ਵੀ Election ਦੇ ਨਾਲ ਰਿਲੇਟਡ ਸੀਗੇ ਸਾਡੇ ਆਰਓਸ, ਏਆਰਓਸ, ਉਹਨਾਂ ਦੀ ਵੀ ਟ੍ਰੇਨਿੰਗ ਕਰਵਾ ਦਿੱਤੀ ਗਈ ਹੈ। ਤਾਂ ਆਰਓਸ ਤੇ ਏਆਰਓਸ ਨੇ ਜਦੋਂ Election ਦੇ ਵਿੱਚ ਨੋਮੀਨੇਸ਼ਨ ਪੇਪਰਸ ਲੈਣੇ ਨੇ, ਇਹਦੇ ਵਿੱਚ ਅਸੀਂ ਦੋ ਲੋਕੇਸ਼ਨ ਬਣਾਈਆਂ ਨੇ। ਸਾਡੇ ਤਰਸਿੱਕੇ ਬਲਾਕ ਦੇ ਵਾਸਤੇ ਗੁਰੂ ਖਾਲਸਾ ਕਾਲਜ ਉੱਥੇ ਤਰਸਿੱਕਾ, ਇਹ ਸਾਡੀ ਨੋਮੀਨੇਸ਼ਨ ਪੇਪਰ ਦੀ ਲੋਕੇਸ਼ਨ ਹੈ ਜੀ, ਜਿੱਥੇ 9 ਸਾਡੇ ਜਿਹੜੇ ਆਰਓ ਤੇ 9 ਹੀ ਏਆਰਓਸ ਜਿਹੜੇ ਨੋਮੀਨੇਸ਼ਨ ਪੇਪਰ ਲੈਣਗੇ। ਜੇਕਰ ਅਸੀਂ ਗੱਲ ਕਰੀਏ ਰਈਆ ਬਲਾਕ ਦੀ, ਤਾਂ ਸਠਿਆਲਾ ਕਾਲਜ ਦੇ ਅੰਦਰ ਅਸੀਂ ਗੁਰੂ ਤੇਗ ਬਹਾਦਰ ਸਠਿਆਲਾ ਕਾਲਜ ਇੱਥੇ ਸਾਡੇ ਹੈ, ਉੱਥੇ ਅਸੀਂ 10 ਰੂਮਸ ਜਿਹੜੇ ਵੱਖਰੇ ਨੇ, ਉੱਥੇ 10 ਏਆਰਓਸ ਤੇ ਆਰਓਸ ਜਿਹੜੇ ਨੋਮੀਨੇਸ਼ਨ ਪੇਪਰਸ ਲੈਣਗੇ। ਅੱਜ ਤੋਂ ਨੋਮੀਨੇਸ਼ਨਸ ਸਟਾਰਟ ਹੋਈਆਂ ਸੀਗੀਆਂ। ਇਹਨਾਂ ਦਾ ਟਾਈਮਿੰਗ 11 ਤੋਂ 3 ਵਜੇ ਤੱਕ ਹੈ। ਇਹ 4 ਤਰੀਕ ਤੱਕ ਚੱਲਣੀਆਂ ਨੇ। ਵਿੱਚ ਇੱਕ ਪਬਲਿਕ ਹੌਲੀਡੇ ਤੇ ਗਜ਼ਟਿਡ ਹੌਲੀਡੇਜ਼ ਵੀ ਆਉਣਗੇ, ਤਾਂ ਅਕੋਰਡਿੰਗਲੀ ਜਿਹੜੇ ਇਹ ਨੋਮੀਨੇਸ਼ਨ ਪੇਪਰਸ ਲਏ ਜਾਣਗੇ। ਸਾਰੀ ਪਬਲਿਕ ਨੂੰ ਵੀ ਨੋਟਿਸਸ ਦੇ ਦਿੱਤੇ ਗਏ ਨੇ, ਆਮ ਜਨਤਾ ਨੂੰ ਦੱਸ ਦਿੱਤਾ ਗਿਆ ਹੈ। ਜਿਵੇਂ ਨੋਮੀਨੇਸ਼ਨ ਪੇਪਰਸ ਆਉਣਗੇ, ਇਹਦੇ ਅੰਦਰ ਜਿੱਦਾਂ ਕਈ ਜਗ੍ਹਾ ਐਸਸੀ ਰਿਜ਼ਰਵਡ ਵਾਰਡਸ ਵੀ ਨੇ, ਸਰਟੀਫਿਕੇਟਸ ਵੀ ਉਹਨਾਂ ਦੇ ਹੈਗੇ ਆ, ਉਹ ਬਣਨ ਦੀ ਪ੍ਰਕਿਰਿਆ ਸਾਰੀ ਸਟਾਰਟ ਹੋ ਗਈ ਹੈ। ਉਸ ਤੋਂ ਬਾਅਦ ਚੋਂ ਜੇਕਰ ਕਿਸੇ ਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ Panchayat Election ਦੇ ਰਿਗਾਰਡਿੰਗ ਜਾਂ ਕਿਸੇ ਵੀ ਚੀਜ਼ ਦੇ ਰਿਗਾਰਡਿੰਗ, ਉਹਨਾਂ ਨੋਮੀਨੇਸ਼ਨ ਭਰਨ ਲਈ ਸਾਡਾ ਦਫ਼ਤਰ ਇੱਥੇ 24 ਘੰਟੇ ਖੁੱਲ੍ਹਾ ਹੈ ਜੀ, ਸਾਨੂੰ ਸੰਪਰਕ ਕੀਤਾ ਜਾ ਸਕਦਾ ਹੈ। ਅਸੀਂ ਇਹਦੇ ਅੰਦਰ ਕਿਉਂਕਿ ਪੰਚਾਂ ਤੇ ਸਰਪੰਚਾਂ ਦੀ ਚੋਣ ਵੀ ਹੈ, ਅਸੀਂ different files, different colour coding, ਸਾਰੀ ਜਿਹੜੇ ਡਿਫਰੈਂਟ ਜਿਹੜੇ ਉਹਨਾਂ ਨੂੰ ਚਾਹੀਦੇ ਨੇ, ਸਾਰੇ ਰੂਲਸ ਰੈਗੂਲੇਸ਼ਨਸ ਹੋ ਗਏ, ਸਾਰੇ ਐਨਾਲੌਗਸ ਜਿਹੜੇ ਭਰਨੇ ਨੇ, ਅਨੈਕਸਚਰ ਜਿਹੜੇ ਨਾਲ ਲਾਉਣੇ ਨੇ, ਅਸੀਂ ਉਹਦੇ ਬਾਰੇ ਵੀ ਸਾਰਿਆਂ ਨੂੰ ਦੱਸਣ ਲਈ ਇੱਕ ਹੈਲਪ ਡੈਸਕ ਵੀ ਬਣਾਇਆ। ਸਾਡਾ Election ਦਫ਼ਤਰ ਦੇ ਅੰਦਰ ਹੈ, ਉੱਥੇ ਜਦੋਂ ਮਰਜ਼ੀ ਆ ਕੇ ਉੱਥੇ ਬਾਰੇ ਪੁੱਛ ਪੜਤਾਲ ਕੀਤੀ ਜਾ ਸਕਦੀ
ਸਰ, ਕਈ ਜਗ੍ਹਾ ਜਿਹੜਾ ਹੈਗਾ ਹੁਣ ਲਿਸਟਾਂ ਨੂੰ ਲੈ ਕੇ ਇਤਰਾਜ਼ ਜਿਹੜਾ ਹੈਗਾ ਸਿਆਸੀ ਪਾਰਟੀਆਂ ਨੂੰ, ਕਿਉਂਕਿ ਕਹਿ ਸਕਦੇ ਹਾਂ ਕਿ ਪਿੰਡਾਂ ਦੀ ਸਰਕਾਰ ਹੈਗੀ ਜਿਹਦੇ ਨਾਲ ਸੂਬਾ ਚੱਲਦਾ ਜਾਂ ਸਟੇਟ ਦੇ ਨਾਲ ਨਾਲ ਨੇਸ਼ਨ ਵੀ ਚੱਲ ਰਿਹਾ ਹੈਗਾ, ਤਾਂ ਉੱਥੇ ਲਿਸਟਾਂ ਦਾ ਮਸਲਾ ਹੈਗਾ।
ਹੈ। ਜੀ। ਜੀ।
ਵਿਰੋਧੀ ਧਿਰਾਂ ਦੇ ਇੱਕ ਦੂਸਰੇ ਤੇ ਸੱਤਾਧਾਰੀਆਂ ਦੇ ਉੱਤੇ ਜਿਹੜੇ ਹੈਗੇ ਇਲਜ਼ਾਮ ਹੈਗੇ ਕਿ ਸਾਨੂੰ ਲਿਸਟਾਂ ਨਹੀਂ ਮਿਲ ਰਹੀਆਂ ਹੈਗੀਆਂ ਜਾਂ ਫਿਰ ਕੁਛ ਇੱਕ ਹੋਰ ਸਮੱਸਿਆਵਾਂ ਹੈਗੀਆਂ।
ਜੀ।
ਕੁਛ ਇੱਕ ਜਗ੍ਹਾ ਅਜਿਹੇ ਮਸਲੇ ਹੈਗੇ ਜਿੱਥੇ ਹੁਣ ਵੀ ਅਸੀਂ ਪੰਚਾਇਤਾਂ ਨੂੰ ਮਿਲ ਕੇ ਆਏ ਤਾਂ ਉਹਨਾਂ ਉਸ Panchayat ਦਾ ਵੀ ਇਤਰਾਜ਼ ਸੀਗਾ ਕਿ ਸਾਡੀਆਂ ਵੋਟਾਂ ਜਿੱਥੇ ਅਸੀਂ ਮੌਜੂਦਾ ਪੰਚ ਖਲੋਤੇ ਹਾਂ ਤੇ ਸਾਡੀ ਵੋਟ ਉੱਥੋਂ ਕੱਟ ਕੇ ਨੈਕਸਟ ਕਿਸੇ ਹੋਰ ਕਹਿ ਲਓ ਕਿ ਪਿੰਡ ਦੇ ਖੇਤਰ ਦੇ ਵਿੱਚ ਕਹਿ ਲਓ ਜਾਂ ਫਿਰ ਕਿਸੇ ਹੋਰ ਵਾਰਡ ਦੇ ਵਿੱਚ ਭੇਜ ਦਿੱਤੀ, ਜਦੋਂ ਕਿ ਜਿੱਥੋਂ ਉਹ ਲੜ ਰਹੇ ਆ ਜਾਂ ਪਹਿਲਾਂ ਚੁਣੇ ਹੋਏ ਆ ਉਸ ਜਗ੍ਹਾ ਤੋਂ ਉਹਨਾਂ ਦੀ ਵੋਟ ਹੀ ਨਹੀਂ ਹੈਗੀ।
ਜੀ।
ਤੇ ਇਸ ਦੇ ਵਾਸਤੇ ਕੋਈ ਕੀ ਪ੍ਰਕਿਰਿਆ ਜਿਹੜੀ ਹੈਗੀ ਆ ਤੁਹਾਡੇ ਵੱਲੋਂ ਲਿਖੀ ਗਈ ਹੈਗੀ ਆ ਕਿ ਜਿਹੜੀਆਂ ਇਹੋ ਜਿਹੇ ਇਤਰਾਜ਼ ਹੈਗੇ ਉਹਦੇ ਵਾਸਤੇ ਕੋਈ ਸੋਲੂਸ਼ਨ ਕੀ ਰਹੂਗਾ, ਕਿਉਂਕਿ ਬਹੁਤ ਘੱਟ ਸਮਾਂ ਜਿਹੜਾ ਹੈਗਾ ਇਹਨਾਂ ਲੋਕਾਂ ਦੇ ਕੋਲ?
ਜੀ। ਪੰਜਾਬ ਸਰਕਾਰ ਵੱਲੋਂ ਜੀ ਜਿਹੜੇ ਦਾਅਵੇ ਇਤਰਾਜ਼ ਲਏ ਜਾਣੇ ਸੀਗੇ, ਉਹਦੀ ਤਰੀਕ ਸੀਗੀ 30/8/2024, ਜੋ ਕਿ ਇੱਕ ਮਹੀਨਾ ਪਹਿਲਾਂ ਦੀ ਹੈ। ਉਸ ਤੋਂ ਬਾਅਦ 'ਚੋਂ ਇਹਦੀ ਜਿਹੜੀ ਪ੍ਰਕਾਸ਼ਨਾ ਸੀਗੀ ਉਹ 4/9 ਨੂੰ ਹੋ ਚੁੱਕੀ ਹੈ। ਦਾਅਵੇ ਇਤਰਾਜ਼ ਜੇਕਰ ਉਹਨਾਂ ਦੇ ਆਏ ਹੋਣਗੇ ਤਾਂ ਉਸ ਟਾਈਮ ਦੇ ਅੰਦਰ ਇਹ ਲਏ ਗਏ ਚੁੱਕੇ ਹੋਣਗੇ। ਮੇਰੇ ਤੋਂ ਪਹਿਲਾਂ ਜਿਹੜੇ SDM ਸਾਹਿਬ ਸੀਗੇ ਉਹਨਾਂ ਨੇ ਇਹਨਾਂ ਨੂੰ ਇਨਕਲੂਡ ਕੀਤਾ ਹੋਊਗਾ। ਇਹਨਾਂ ਦਾ ਜਿਹੜਾ ਕੁਝ ਵੀ ਇਹਨਾਂ ਦੀ ਰਿਜੈਕਟ ਜਾਂ ਐਕਸੈਪਟ ਜਾਂ ਉੱਤੇ ਕੋਈ ਵੀ ਡਿਸੀਜਨ ਉਹਨਾਂ ਵੱਲੋਂ ਲੈ ਲਿਆ ਗਿਆ ਹੋਊਗਾ। ਮੇਰੇ ਕੋਲ ਇਸ ਟਾਈਮ ਤੇ ਕਿਸੇ ਵੀ ਪੋਲੀਟੀਕਲ ਪਾਰਟੀ, ਜਿੱਦਾਂ ਤੁਸੀਂ ਕਹਿ ਰਹੇ ਹੋ, because ਮੈਂ ਇੱਕ ਦਿਨ ਪਹਿਲਾਂ ਹੀ ਜੁਆਇਨ ਕੀਤਾ ਹੈ, ਮੇਰੇ ਕੋਲ ਲਿਖਤੀ ਰੂਪ 'ਚ ਅਜੇ ਤੱਕ ਕੋਈ ਵੀ ਇਹੋ ਜਿਹੀ ਐਪਲੀਕੇਸ਼ਨ ਨਹੀਂ ਆਈ ਹੈ। ਜੇਕਰ ਕੋਈ ਆਉਂਦੀ ਹੈ ਅਸੀਂ ਉੱਤੇ ਕਾਰਵਾਈ ਕਰਾਂਗੇ ਅਕੋਰਡਿੰਗਲੀ। ਜੇਕਰ ਕਿਸੇ ਨੂੰ ਕੋਈ ਲਿਸਟਾਂ ਦੀ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ 2 ਰੁਪਏ ਜਿਹੜੇ ਹੈਗੇ ਆ ਪਰ ਪੇਜ ਦੇ ਅਕੋਰਡਿੰਗਲੀ ਲੋਕ ਅਪਲਾਈ ਕਰ ਸਕਦੇ ਨੇ। ਇਹ ਗਵਰਨਮੈਂਟ ਦੀਆਂ ਹਦਾਇਤਾਂ ਨੇ, ਉਹ ਲੋਕ ਅਪਲਾਈ ਕਰ ਸਕਦੇ ਨੇ। ਕੋਈ ਵੀ ਲਿਸਟ ਚਾਹੀਦੀ ਹੈ ਸਾਡੇ ਦਫ਼ਤਰ ਤੋਂ ਪ੍ਰੋਵਾਈਡ ਹੋ ਜਾਏਗੀ।
ਜਿਨ੍ਹਾਂ ਨੇ ਲਿਸਟਾਂ ਲੈਣੀਆਂ ਉਹ ਪੇ ਕਰਨਗੇ ਇੱਥੇ ਕੀ ਉਹਦਾ ਪੋਰਟਲ ਕੋਈ ਹੈਗਾ ਗਵਰਨਮੈਂਟ ਦਾ, ਉਹ ਤੇ ਪੇ ਕਰਨਗੇ?
ਜੀ। ਨਹੀਂ ਜੀ, ਉਹਦਾ ਹੈੱਡ ਹੈ ਜੀ, ਉਹਦਾ ਹੈੱਡ ਹੈਗਾ।
ਠੀਕ ਹੈ,
ਆਫਿਸ ਆ ਜਾਣ, ਅਸੀਂ ਹੈੱਡ ਦੇ ਅੰਦਰ ਉਸੇ ਪੈਸੇ ਜਮ੍ਹਾਂ ਕਰਾ ਦਾਂਗੇ ਜੀ।
ਠੀਕ ਹੈ।
ਪਰ ਪੇਜ ਜਿੰਨੀ ਵੀ ਹੁੰਦੀ ਹੈ ਉਹਦਾ 2 ਰੁਪਏ ਫੀਸ ਹੈਗੀ ਹੈ।
ਤਾਂ ਫਿਰ ਕਹਿ ਸਕਦੇ ਕਿ ਕਿਸੇ ਵੀ ਜਿਹੜਾ ਬੰਦਾ ਕਹਿ ਸਕਦੇ ਹਾਂ ਕਿ ਸਰਪੰਚੀ ਜਾਂ ਪੰਚੀ ਦਾ ਚਾਹਵਾਨ ਹੈਗਾ ਵਾ ਔਰ ਲਿਸਟਾਂ ਦੀ ਸਮੱਸਿਆ ਹੈਗੀ ਆ, ਤਾਂ ਤੁਹਾਡੇ ਕਹਿਣ ਅਨੁਸਾਰ ਹੈ ਕਿ ਉਹ ਜੇਕਰ ਇਸ ਹਲਕੇ ਦੇ ਨਾਲ, ਇਸ ਬਲਾਕ ਦੇ ਨਾਲ ਸੰਬੰਧਿਤ ਹੈਗਾ ਵਾ, ਤੇ ਉਹ ਤੁਹਾਡੇ ਦਫ਼ਤਰ ਤੇ ਆਣ ਕੇ ਜਿਹੜੇ ਉਹਦੇ ਬਣਦੇ ਖਰਚੇ ਹੈਗੇ 2 ਰੁਪਏ ਪਰ ਕਾਪੀ ਉਹ ਪੇ ਕਰਕੇ ਲਿਸਟਾਂ ਜਿਹੜਾ ਹੈਗਾ ਪ੍ਰਾਪਤ ਕਰ ਸਕਦਾ ਹੈ।
ਜੀ। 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 ਹਾਂਜੀ ਜੀ, ਇਹ ਪੰਜਾਬ ਸਰਕਾਰ ਵੱਲੋਂ ਡੈਜ਼ਿਗਨੇਟਿਡ ਰੇਟਸ ਨੇ ਤੇ ਰੂਲਸ ਨੇ, ਉਹਨਾਂ ਦੇ ਅਕੋਰਡਿੰਗਲੀ ਸਾਡੇ ਕੋਲ ਆ ਕੇ ਅਪਲਾਈ ਕਰ ਸਕਦੇ
ਠੀਕ ਹੈ। ਤੇ ਜਿਹੜੇ ਕੋਈ ਹੁਣ ਪ੍ਰਬੰਧਾਂ ਨੂੰ ਜਿਹੜਾ ਹੈਗਾ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਆਪਣੇ ਪ੍ਰਬੰਧ ਹੈਗੇ ਆ, ਤੁਹਾਡੇ ਵੱਲੋਂ ਵੀ ਵੱਖ ਤੋਂ ਕੀਤੇ ਗਏ ਹੈਗੇ ਆ, ਔਰ ਪਿੰਡਾਂ ਦੇ ਵਿੱਚ ਵੀ ਜਿਹੜਾ ਹੈਗਾ ਹੁਣ ਟੀਮਾਂ ਜਿਹੜੀਆਂ ਜਾ ਰਹੀਆਂ ਨੇ, ਜਿਵੇਂ ਕਿ ਅੱਜ ਆਰਓ ਸਾਹਿਬਾਨ ਦੀ ਜਿਹੜੀ ਡਿਊਟੀ ਸੀਗੀ ਉਹ ਵੀ ਸ਼ਾਇਦ ਟ੍ਰੇਨਿੰਗ ਦੇ ਲਈ ਤੁਸੀਂ ਕਹਿ ਰਹੇ ਸੀ
ਨੇ। ਜੀ। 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 ਨਹੀਂ, ਆਰਓਸ ਤੇ ਏਆਰਓਸ ਦੀ ਨੋਮੀਨੇਸ਼ਨ ਪੇਪਰਸ ਤੇ ਡਿਊਟੀ ਸੀ ਜੀ।
ਇੱਥੇ ਰਹਿਣਗੇ, ਨੋਮੀਨੇਸ਼ਨ ਤੇ ਰਹਿਣਗੇ।
ਜੋ ਡਿਸਪੈਚ ਹੋਣਾ ਹੈ ਪਬਲਿਕ ਜਿਹੜੇ ਹੋਣਾ ਹੈ, ਜਦੋਂ ਟੀਮਸ ਜਾਣਗੀਆਂ ਬੂਥਾਂ ਦੇ ਉੱਤੇ, ਉਹ ਲੇਟਰ ਔਨ, ਉਹ ਅਜੇ ਨਹੀਂ ਹੈ ਜੀ।
ਠੀਕ ਹੈ।
15 ਤਰੀਕ ਤੱਕ ਇਹ ਚੱਲਣਾ ਹੈ ਸਾਰਾ। ਤਾਂ Election ਦਾ ਪ੍ਰੋਸੈਸ ਜੇ ਸਾਰਾ ਫੋਲੋ ਹੋਏਗਾ। ਅਜੇ ਫਿਲਹਾਲ ਨੋਮੀਨੇਸ਼ਨਸ ਚੱਲ ਰਹੇ ਨੇ।
ਠੀਕ ਹੈ, ਤਾਂ ਜੋ ਹੁਣ ਲਿਸਟਾਂ ਆ ਚੁੱਕੀਆਂ ਨੇ, ਜੋ ਵੋਟਾਂ ਦੀ ਲਿਸਟ ਬਣ ਚੁੱਕੀ ਸੂਚੀ, ਉਸ ਤੋਂ ਕੁਝ ਵੀ ਕੱਟ ਜਾਂ ਫਿਰ ਅੱਗੇ ਐਡ ਆਨ ਨਹੀਂ ਹੋ ਸਕਦਾ ਹੁਣ, ਕਿਉਂਕਿ ਦਾਅਵੇ ਇਤਰਾਜ਼ ਜਿਵੇਂ ਤੁਸੀਂ ਕਿਹਾ 30/8 ਤੱਕ ਸੀਗਾ ਤੇ ਉਹ ਖਤਮ ਹੈ।
ਜੀ, ਪਹਿਲਾਂ 23/8 ਤੱਕ ਸੀ, ਬਾਅਦ ਚੋਂ 30/8 ਤੱਕ ਉਹਦੀ ਡੇਟ ਐਕਸਟੈਂਡ ਕਰ ਦਿੱਤੀ ਗਈ ਸੀਗੀ। ਜੇਕਰ ਅਜੇ ਵੀ ਕਿਸੇ ਨੂੰ ਕੋਈ ਇਸ਼ੂ ਹੈਗਾ, ਨੋ ਡਾਊਟ ਸਾਨੂੰ ਆ ਕੇ ਸੰਪਰਕ ਕਰ ਸਕਦੇ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਜੀ, thank you.
ਤਾਂ ਇਹ ਹਨ SDM Baba Bakala ਸਾਹਿਬ ਮਨਪ੍ਰੀਤ ਸਿੰਘ, ਜਿਨ੍ਹਾਂ ਵੱਲੋਂ ਜੋ ਜੋ ਅੱਜ ਕਹਿ ਸਕਦੇ ਕਿ ਨਾਮਜ਼ਦਗੀਆਂ ਦੀ ਸ਼ੁਰੂਆਤ ਹੋਈ ਹੈਗੀ ਔਰ ਉਸ ਦੇ ਨਾਲ ਹੀ ਜੋ ਜੋ ਪ੍ਰਬੰਧ ਜਿਹੜੇ ਹੈਗੇ ਉਸ ਦੇ ਬਾਰੇ ਮੁਕੰਮਲ ਜਾਣਕਾਰੀ ਜਿਹੜੀ ਹੈਗੀ ਹੈ ਉਹ ਸਾਂਝੀ ਕੀਤੀ ਗਈ। ਔਰ ਜਿਨ੍ਹਾਂ ਲੋਕਾਂ ਨੂੰ ਲਿਸਟਾਂ ਲੈਣ ਨੂੰ ਲੈ ਕੇ, ਕਿਉਂਕਿ ਕਾਫੀ ਤਰ ਅਜਿਹੀ ਸਮੱਸਿਆ ਜਿਹੜੀ ਸੀਗੀ ਉਹ ਸੁਣਨ ਨੂੰ ਮਿਲ ਰਹੀ ਹੈ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਅਜਿਹੇ ਇਤਰਾਜ਼ ਹੈਗੇ ਨੇ, ਤਾਂ ਉਹਨਾਂ ਲਿਸਟਾਂ ਦੇ ਸੰਬੰਧੀ ਵੀ ਜਿਹੜਾ ਹੈਗਾ ਬਕਾਇਦਾ ਤੌਰ ਦੇ ਉੱਤੇ SDM ਸਾਹਿਬ ਵੱਲੋਂ ਕਲੀਅਰ ਕੀਤਾ ਗਿਆ ਹੈ ਕਿ ਜਿਸ ਨੂੰ ਵੀ ਉਹਨਾਂ ਦੇ ਸੰਬੰਧਿਤ ਪਿੰਡ ਦੇ ਨਾਲ ਕਹਿ ਸਕਦੇ ਹਾਂ ਕਿ ਲਿਸਟ ਚਾਹੀਦੀ ਹੈਗੀ ਤਾਂ ਉਹ ਦਫ਼ਤਰ ਆਣ ਕੇ ਜੋ ਪ੍ਰੋਸੀਜਰ ਹੈਗਾ ਉਸ ਦੇ ਤਹਿਤ ਲਿਸਟਾਂ ਪ੍ਰਾਪਤ ਕਰ ਸਕਦੇ ਨੇ।